ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Beleo Nikalde Sher, ਕਾਂਡ 21ਵਾਂ। ਜੱਸਾ ਸਿੰਘ ਖਾਏ ਬਾਈ ਘਾਇ, ਤੌ ਭੀ ਸਿੰਘ ਜੀ ਲੜਤੋ ਜਾਇ। ਤੁਹਾਨੂੰ ਪਿੱਛੇ ਵਹੀਰ ਕੋਲ ਆ ਜਾਣਾ ਚਾਹੀਦਾ ਹੈ ਜਥੇਦਾਰ ਜੀ। ਅਫਗਾਨ ਲੜਾਕਿਆਂ ਦੀਆਂ ਬੰਦੂਕਾਂ ਦੇ ਮੂੰਹ ਸਰਦਾਰ ਜੱਸਾ ਸਿੰਘ ਵੱਲ ਹੋ ਗਏ ਦੇਖ ਕੇ ਸਰਦਾਰ ਚੜ੍ਹਤ ਸਿੰਘ ਨੇ ਪਿੱਛੋਂ ਸਰਦਾਰ ਨੂੰ ਆਵਾਜ਼ ਮਾਰੀ। ਸਰਦਾਰ ਜੱਸਾ ਸਿੰਘ ਦੀ ਗੋਲੀ ਉਸ ਹਾਥੀ ਦੇ ਮੱਥੇ ਵਿੱਚ ਵੱਜੀ ਜਿਸ ਉੱਤੇ ਅਬਦਾਲੀ ਸਵਾਰ ਸੀ। ਹਾਥੀ ਦੇ ਪੈਰ ਉਖੜ ਗਏ ਤੇ ਅਬਦਾਲੀ ਡਿੱਗਦਾ ਡਿੱਗਦਾ ਬਚਿਆ। ਅਫਗਾਨ ਸੈਨਾ ਦੇ ਤਾਂ ਮਾਨੋ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ ਸੀ। ਇਸ ਤੋਂ ਪਹਿਲਾਂ ਕਿ ਅਬਦਾਲੀ ਕੁਝ ਬੋਲਦਾ, ਅਫਗਾਨਾਂ ਦੀਆਂ ਬੰਦੂਕਾਂ ਵਾਲੀ ਕਤਾਰ ਦੇ ਸਭ ਨਿਸ਼ਾਨਚੀਆਂ ਨੇ ਸ਼ਿਸ਼ਤ ਸਰਦਾਰ ਜੱਸਾ ਸਿੰਘ ਵੱਲ ਬੰਨ੍ਹ ਲਈ। ਅਬਦਾਲੀ ਘੋੜੇ ਤੇ ਸਵਾਰ ਹੋ ਸਰਦਾਰ ਦੇ ਅੱਖੋਂ ਓਹਲੇ ਹੋ ਗਿਆ। ਮਿਸਲਾਂ ਦੇ ਸਭ ਸਿੱਖ ਸਰਦਾਰਾਂ ਤੇ ਵਹੀਰ ਨੂੰ ਹੁਣ ਸਰਦਾਰ ਦੀ ਫਿਕਰ ਹੋ ਗਈ। ਕਈ ਮੁਖੀ ਸਿੰਘਾਂ ਨੇ ਸਰਦਾਰ ਨੂੰ ਜਾ ਕੇ ਬੇਨਤੀ ਕੀਤੀ ਕਿ ਵਹੀਰ ਨੂੰ ਅੱਗੇ ਤੋਰਨਾ ਹੈ ਤੇ ਤੁਹਾਡੀ ਅਗਵਾਈ ਦੀ ਪੰਥ ਨੂੰ ਬਹੁਤ ਲੋੜ ਹੈ, ਪਰ ਸਰਦਾਰ ਤਾਂ ਅਡੋਲ ਖਲੋਤਾ ਸੀ। ਅਫਗਾਨਾਂ ਨੇ ਗੋਲੀਆਂ ਦੀ ਬੌਛਾਰ ਸਰਦਾਰ ਵੱਲ ਛੱਡੀ ਤੇ ਪਿੱਛੇ ਜਾਣ ਦੀ ਥਾਂ ਸਰਦਾਰ ਨੇ ਆਪਣਾ ਘੋੜਾ ਅੱਗੇ ਨੂੰ ਦੌੜਾਇਆ। ਉਹਨਾਂ ਦੇ ਨਾਲ ਕੁਝ ਹੋਰ ਸਿੰਘਾਂ ਨੇ ਵੀ ਘੋੜੇ ਅਬਦਾਲੀ ਦਲ ਵੱਲ ਦੌੜਾਏ। ਸਰਦਾਰ ਦਾ ਗੜਵਈ ਗੁਰਮੁਖ ਸਿੰਘ ਵੀ ਸਰਦਾਰ ਨਾਲ ਪਰਛਾਵੇਂ ਵਾਂਗ ਜਾ ਰਿਹਾ ਸੀ। ਉਹ ਅਫਗਾਨਾਂ ਦੀਆਂ ਮੂਹਰਲੀਆਂ ਕਤਾਰਾਂ ਤੋਂ ਕੁਝ ਦੂਰ ਹੀ ਸਨ ਕਿ ਗੋਲੀਆਂ ਦੀ ਇੱਕ ਛਲਕ ਹੋਰ ਉਹਨਾਂ ਵੱਲ ਆਈ ਤੇ ਸਰਦਾਰ ਸਣੇ ਕਈ ਸਰਦਾਰਾਂ ਦਾ ਸੀਨਾ ਵਿੰਨ੍ਹ ਗਈ। ਅਸਮਾਨੋਂ ਤਾੜ ਕਰਦੀ ਬਿਜਲੀ ਪਾਣੀ ਦੀ ਢਾਬ ਤੇ ਡਿੱਗੀ। ਸਰਦਾਰ ਦਾ ਘੋੜਾ ਡਿੱਗਦਾ ਡਿੱਗਦਾ ਗੁਰਮੁਖ ਸਿੰਘ ਨੇ ਬਚਾਇਆ। ਸਿੱਖ ਵਹੀਰ ਨੇ ਹੌਂਕਾ ਲਿਆ, ਜਥੇਦਾਰ ਜੀ ਦੇ ਗੋਲੀ ਲੱਗ ਗਈ ਹੈ। ਸਰਦਾਰ ਚੜ੍ਹਤ ਸਿੰਘ ਬੋਲਿਆ, ਵਾਹਿਗੁਰੂ। ਹਜ਼ਾਰਾਂ ਆਵਾਜ਼ਾਂ ਇਕੱਠੀਆਂ ਆਈਆਂ। ਸਰਦਾਰ ਜੱਸਾ ਸਿੰਘ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਘੋੜੇ ਨੂੰ ਅਗਾਂਹ ਤੋਰਨ ਲਈ ਅੱਡੀ ਲਾਈ, ਪਰ ਘੋੜਾ ਅੱਗੇ ਨਾ ਤੁਰਿਆ। ਘੋੜੇ ਤੋਂ ਅੱਗੇ ਤੁਰ ਹੋਣਾ ਹੀ ਨਹੀਂ ਸੀ। ਉਹ ਤਾਂ ਖਲੋਤਾ ਵੀ ਪਤਾ ਨਹੀਂ ਕਿਵੇਂ ਸੀ। ਅਣਗਿਣਤ ਗੋਲੀਆਂ ਨੇ ਘੋੜੇ ਦੀਆਂ ਲੱਤਾਂ ਵਿੰਨ੍ਹ ਦਿੱਤੀਆਂ ਸਨ। ਇੱਕ ਤਾਂ ਸਵੇਰ ਦਾ ਥੱਕਿਆ ਹੋਇਆ ਘੋੜਾ ਤੇ ਉੱਤੋਂ ਜ਼ਖਮੀ, ਉਸ ਲਈ ਹੁਣ ਅੱਗੇ ਤੁਰਨਾ ਔਖਾ ਸੀ। ਸਰਦਾਰ ਨੇ ਅੱਡੀ ਲਾਈ ਤਾਂ ਘੋੜੇ ਨੇ ਮੁੜ ਕੇ ਸਰਦਾਰ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਵੇਖਿਆ, ਜਿਵੇਂ ਕਹਿ ਰਿਹਾ ਹੋਵੇ, ਇੰਨੀ ਕੁ ਸੇਵਾ ਪ੍ਰਵਾਨ ਕਰਿਓ ਪੰਥ ਪਾਤਸ਼ਾਹ ਜੀ, ਮਾਫੀ ਚਾਹੁੰਦਾ ਹਾਂ ਕਿ ਅੱਗੇ ਵਧਣ ਤੋਂ ਅਸਮਰੱਥ ਹਾਂ, ਖਿਮਾ ਬਖਸ਼ਿਓ ਤੇ ਅਗਲੇਰੀ ਯਾਤਰਾ ਲਈ ਅਸੀਸ ਦਿਓ।
ਘੋੜਾ ਹਜੇ ਸਰਦਾਰ ਵੱਲ ਦੇਖ ਹੀ ਰਿਹਾ ਸੀ ਕਿ ਸਰਦਾਰ ਦੇ ਗੜਵਈ ਨੇ ਪਿੱਛੋਂ ਘੋੜੇ ਨੂੰ ਇੱਕ ਜ਼ੋਰਦਾਰ ਚਾਬਕ ਮਾਰਿਆ। ਸਰਦਾਰ ਨੇ ਬਹੁਤ ਗੁੱਸੇ ਨਾਲ ਗੁਰਮੁਖ ਸਿੰਘ ਵੱਲ ਦੇਖਿਆ। ਇਹ ਪ੍ਰਵਾਨ ਹੋ ਚੁੱਕਾ ਹੈ ਸਿੰਘਾ, ਕੀ ਤੈਨੂੰ ਇਸ ਦੀ ਹਾਲਤ ਨਹੀਂ ਦਿਸਦੀ? ਮੁਕਤੀ ਦੀ ਅਰਦਾਸ ਕਰਨ ਦੀ ਥਾਂ ਤੂੰ ਇਸ ਦੇ ਛਾਂਟੇ ਮਾਰ ਰਿਹਾ ਹੈ। ਕੈਸਾ ਸਿੱਖ ਹੈ ਤੂੰ? ਜੇ ਤੈਨੂੰ ਕੋਈ ਗੁੱਸਾ ਹੈ ਤਾਂ ਮੇਰੇ ਮਾਰ ਲੈ। ਸਰਦਾਰ ਦੇ ਇਹ ਬੋਲ ਸੁਣ ਕੇ ਗੁਰਮੁਖ ਸਿੰਘ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਤੇ ਨਾਲੇ ਤੂੰ ਪੰਥ ਵਿੱਚ ਮੇਰਾ ਮਖੌਲ ਬਣਵਾਉਣਾ ਚਾਹੁੰਦਾ ਹੈ? ਤੂੰ ਚਾਹੁੰਦਾ ਹੈ ਕਿ ਸਿੰਘ ਮੈਨੂੰ ਇਹ ਬੋਲ ਮਾਰ ਕੇ ਠੱਠਾ ਕਰਨ ਕਿ ਜੱਸਾ ਸਿੰਘ ਤਾਂ ਘੱਲੂਘਾਰੇ ਵਿੱਚੋਂ ਘੋੜੇ ਨੂੰ ਕਟਵਾ ਕੇ ਭੱਜ ਗਿਆ ਸੀ। ਜਦ ਪੰਥ ਨੂੰ ਇਸ ਗੱਲ ਦਾ ਪਤਾ ਲੱਗੇਗਾ ਤਾਂ ਮੈਂ ਕੀ ਮੂੰਹ ਲੈ ਕੇ ਉਹਨਾਂ ਅੱਗੇ ਜਾਵਾਂਗਾ? ਜਿਹੜਾ ਸੂਰਮਾ ਜੰਗ ਦੇ ਮੈਦਾਨ ਵਿੱਚੋਂ ਘੋੜਾ ਕਟਵਾ ਕੇ ਪਿਛਾਂਹ ਨੂੰ ਦੌੜਾਏ, ਉਸ ਨੂੰ ਤਾਂ ਗੀਦੀ ਕਿਹਾ ਜਾਂਦਾ ਹੈ ਤੇ ਕਿਹਾ ਜਾਣਾ ਵੀ ਚਾਹੀਦਾ ਹੈ। ਕੀ ਤੂੰ ਜਾਣੂ ਨਹੀਂ ਇਸ ਗੱਲ ਤੋਂ? ਮਾਫੀ ਚਾਹੁੰਦਾ ਹਾਂ ਜਥੇਦਾਰ ਜੀ, ਆਪ ਜੀ ਦੀ ਫਿਕਰ। ਖਿਮਾ ਮੰਗਦਿਆਂ ਗੁਰਮੁਖ ਸਿੰਘ ਬੋਲਿਆ। ਸਾਰੇ ਸਿੰਘ ਮੈਨੂੰ ਪੰਥ ਪਾਤਸ਼ਾਹ ਕਹਿੰਦੇ ਨੇ ਤੇ ਜੇ ਮੈਂ ਜੰਗ ਵਿੱਚੋਂ ਘੋੜੇ ਦੇ ਚਾਬਕ ਮਾਰ ਕੇ ਦੌੜਾਵਾਂ ਤਾਂ ਮੇਰੇ ਨਾਂ ਨਾਲ ਕਾਇਰ ਤੇ ਡਰਾਕਲ ਜੁੜ ਜਾਵੇਗਾ ਤੇ ਐਸੇ ਜੀਵਨ ਨਾਲੋਂ ਮਰਨਾ ਚੰਗਾ ਹੈ। ਐਸੀ ਭੁੱਲ ਕਦੇ ਨਹੀਂ ਕਰੀਦੀ। ਗੁਰਮੁਖ ਸਿੰਘ ਨੇ ਹੱਥ ਜੋੜੇ ਤੇ ਆਪਣੇ ਘੋੜੇ ਤੋਂ ਹੇਠਾਂ ਉਤਰ ਗਿਆ। ਉਸਨੇ ਆਪਣਾ ਘੋੜਾ ਸਰਦਾਰ ਨੂੰ ਦੇ ਦਿੱਤਾ ਤੇ ਸਰਦਾਰ ਦੇ ਘੋੜੇ ਦੀ ਅਰਦਾਸ ਕੀਤੀ। ਸਰਦਾਰ ਦਾ ਘੋੜਾ ਸਰਦਾਰ ਅੱਗੇ ਸਿਰ ਨਿਵਾਉਂਦਿਆਂ ਜੰਗ ਦੇ ਮੈਦਾਨ ਵਿੱਚ ਇਸ ਤਰ੍ਹਾਂ ਪੈ ਗਿਆ ਜਿਵੇਂ ਕਿਸੇ ਨੂੰ ਲੰਬੀ ਮੁਸ਼ੱਕਤ ਤੋਂ ਮਗਰੋਂ ਆਰਾਮ ਲਈ ਕੋਈ ਮਖਮਲੀ ਆਸਣ ਮਿਲ ਗਿਆ ਹੋਵੇ। ਮੁਗਲਾਂ ਦੀਆਂ ਬੰਦੂਕਾਂ ਨੇ ਇੱਕ ਵਾਰ ਫੇਰ ਅੱਗ ਵਰਾਈ ਤੇ ਦੋ ਹੋਰ ਗੋਲੀਆਂ ਸਰਦਾਰ ਦੇ ਮੋਢਿਆਂ ਵਿੱਚ ਵੱਜੀਆਂ। ਹੁਣ ਸਰਦਾਰ ਦੇ ਸਰੀਰ ਤੇ 22 ਫੱਟ ਲੱਗ ਚੁੱਕੇ ਸਨ। ਗੁਰਮੁਖ ਸਿੰਘ ਨੇ ਨਾਲ ਦੇ ਸਿੰਘਾਂ ਨੂੰ ਇਸ਼ਾਰਾ ਕਰਕੇ ਦੱਸਿਆ। ਸਰਦਾਰ ਦੇ ਰੋਸ ਦੇ ਡਰੋਂ ਉਹ ਹੁਣ ਕੁਝ ਬੋਲਿਆ ਨਹੀਂ ਕਿ ਕਿਤੇ ਸਰਦਾਰ ਮੁੜ ਨਾ ਕਹੇ ਕਿ ਤੂੰ ਮੇਰੇ ਫੱਟ ਪੰਥ ਨੂੰ ਕਿਉਂ ਦੱਸ ਰਿਹਾ ਹੈ। ਸਰਦਾਰ ਦੇ ਨਾਲ ਦੇ ਸਿੰਘਾਂ ਨੇ ਖਬਰ ਪਿਛਾਂਹ ਪਹੁੰਚਾਈ, ਜਥੇਦਾਰ ਜੀ ਦੇ ਸਰੀਰ ਤੇ 20-22 ਫੱਟ ਲੱਗ ਗਏ ਹਨ, ਜਿਨ੍ਹਾਂ ਵਿੱਚੋਂ ਕਈ ਤਾਂ ਗੋਲੀਆਂ ਦੇ ਹਨ। ਸਰਦਾਰ ਚੜ੍ਹਤ ਸਿੰਘ ਜਦ ਨਾਲ ਦੇ ਸਿੰਘਾਂ ਨੂੰ ਇਹ ਦੱਸ ਰਿਹਾ ਸੀ ਤਾਂ ਉਸ ਦੇ ਆਪਣੇ ਸਰੀਰ ਤੇ 19 ਦੇ ਲਗਭਗ ਫੱਟ ਸਨ। ਲਹੂ ਸਰਦਾਰ ਚੜ੍ਹਤ ਸਿੰਘ ਦੇ ਸਰੀਰ ਵਿੱਚੋਂ ਇੰਨਾ ਚੋ ਰਿਹਾ ਸੀ ਕਿ ਸਾਰਾ ਬਾਣਾ ਲਾਲ ਹੋ ਚੁੱਕਾ ਸੀ। ਪਰ ਸਰਦਾਰ ਤੇ ਸਾਰਾ ਪੰਥ ਹੀ ਚਾਹੁੰਦਾ ਸੀ ਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਕਿਸੇ ਵੀ ਤਰੀਕੇ ਘੇਰੇ ਵਿੱਚ ਲੈ ਲਿਆ ਜਾਵੇ ਤਾਂ ਕਿ ਉਹਨਾਂ ਨੂੰ ਬਚਾਇਆ ਜਾ ਸਕੇ। ਖਾਲਸਾ ਜੀ, ਕਲਗੀਧਰ ਮਹਾਰਾਜ, ਮਾਤਾ ਸੁੰਦਰੀ ਜੀ, ਨਵਾਬ ਕਪੂਰ ਸਿੰਘ ਸਾਹਿਬ ਤੇ ਹੋਰ ਵੀ ਕਿੰਨੇ ਸਿੰਘਾਂ ਦੇ ਬਚਨ ਨੇ ਕਿ ਸਰਦਾਰ ਜੱਸਾ ਸਿੰਘ ਸੁਲਤਾਨ ਬਣੇਗਾ। ਸੋ ਸਾਨੂੰ ਸਭ ਨੂੰ ਹੁਣ ਸਰਦਾਰ ਨੂੰ ਪਿੱਛੇ ਲੈ ਕੇ ਆਉਣਾ ਚਾਹੀਦਾ ਹੈ, ਭਾਵੇਂ ਬੇਨਤਾ ਕਰਨਾ ਪਵੇ ਤੇ ਭਾਵੇਂ ਪੰਜ ਸਿੰਘ ਹੁਕਮ ਨਾਲ ਮੋੜ ਲਿਆਉਣ।
ਸਰਦਾਰ ਚੜ੍ਹਤ ਸਿੰਘ ਨੇ ਨਾਲ ਦੇ ਸਿੰਘਾਂ ਨੂੰ ਸਰਦਾਰ ਜੱਸਾ ਸਿੰਘ ਨੂੰ ਪਿੱਛੇ ਮੋੜ ਲਿਆਉਣ ਦੀ ਵਿਉਂਤ ਦੱਸੀ। ਸਾਰੇ ਇਸ ਗੱਲ ਲਈ ਸਹਿਮਤ ਸਨ ਕਿ ਕਿਸੇ ਵੀ ਤਰ੍ਹਾਂ ਹੁਣ ਸਰਦਾਰ ਜੱਸਾ ਸਿੰਘ ਨੂੰ ਬਹੁਤੀ ਦੇਰ ਦੁਸ਼ਮਣਾਂ ਅੱਗੇ ਨਹੀਂ ਖਲੋਣ ਦੇਣਾ ਚਾਹੀਦਾ। ਬੌੜੀ ਕਰਿਓ ਸਤਿਗੁਰੂ, ਪੰਥ ਦੀਆਂ ਅਰਦਾਸਾਂ ਦੀ ਲਾਜ ਰੱਖਿਓ। ਗੋਦੀ ਵਿੱਚ ਇੱਕ ਨਿੱਕਾ ਬਾਲ ਲੈ ਕੇ ਬੈਠੀ ਇੱਕ ਮਾਤਾ ਬੋਲੀ। ਤਾਕਤ ਬਖਸ਼ਿਓ ਕਲਗੀਧਰ ਸਵਾਮੀ ਜੀਓ। ਮਾਤਾ ਦੇ ਕੋਲ ਹੀ ਪਏ ਇੱਕ ਬਹੁਤ ਜ਼ਖਮੀ ਸਿੰਘ ਨੇ ਉੱਠਣ ਦੀ ਕੋਸ਼ਿਸ਼ ਕਰਦਿਆਂ ਕਿਹਾ। ਮਾਤਾ ਉਸ ਨੂੰ ਉੱਠਣ ਲਈ ਸਹਾਰਾ ਦੇ ਰਹੀ ਸੀ। ਤੁਹਾਡਾ ਸਾਰਾ ਸਰੀਰ ਲਹੂ ਲੁਹਾਨ ਹੈ ਭਾਈ ਈਸ਼ਰ ਸਿੰਘ ਜੀ, ਤੁਸੀਂ ਹਜੇ ਵਿਸ਼ਰਾਮ ਕਰੋ। ਅਸੀਂ ਜਾ ਰਹੇ ਹਾਂ ਜਥੇਦਾਰ ਜੀ ਦੇ ਦੁਆਲੇ ਘੇਰਾ ਘੱਤਣ ਲਈ। ਜ਼ਖਮੀ ਪਏ ਭਾਈ ਈਸ਼ਰ ਸਿੰਘ ਕੋਲੋਂ ਉੱਠਦਾ ਹੋਇਆ ਲਗਭਗ 100 ਕੁ ਸਾਲ ਦਾ ਇੱਕ ਬਜ਼ੁਰਗ ਬਾਪੂ ਬੋਲਿਆ। ਜਥੇਦਾਰ ਜੀ ਤੋਂ ਸਾਡੇ ਜਿਹੇ ਲੱਖਾਂ ਕੁਰਬਾਨ ਖਾਲਸਾ ਜੀ, ਅਸੀਂ ਇਸ ਦੇਹ ਦਾ ਕੀ ਅਚਾਰ ਪਾਉਣਾ ਹੈ ਜੇ ਇਹ ਪੰਥ ਦੇ ਕੰਮ ਹੀ ਨਾ ਆ ਸਕੀ। ਭਾਈ ਈਸ਼ਰ ਸਿੰਘ ਹਜੇ ਵੀ ਉੱਠਣ ਲਈ ਜ਼ੋਰ ਲਾ ਰਹੇ ਸਨ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛੱਤਰ ਝੁਲੇਗਾ ਸੀਸ ਪਰ, ਬੜੀ ਕਰੇਗੀ ਮੌਜ। ਕਹਿੰਦਿਆਂ ਬਾਪੂ ਉੱਠਿਆ ਤੇ ਉਸ ਦੇ ਨਾਲ ਕੁਝ ਹੋਰ ਬਜ਼ੁਰਗ ਵੀ ਤੁਰ ਪਏ, ਜਿਹਦੇ ਹੱਥ ਜੋ ਵੀ ਆਇਆ ਉਸਨੇ ਚੁੱਕ ਲਿਆ। ਅਸੀਂ ਆਪਣੇ ਜਥੇਦਾਰ ਜੀ ਦਾ ਹੁਣ ਇੱਕ ਤੁਪਕਾ ਵੀ ਹੋਰ ਲਹੂ ਨਹੀਂ ਡੁੱਲਣ ਦੇਣਾ, ਫਿਰ ਭਾਵੇਂ ਸਾਡੇ ਸਰੀਰ ਵਿੱਚ ਤੁਪਕਾ ਵੀ ਨਾ ਰਹੇ। ਤੁਰਦੇ ਹੋਏ ਬਾਪੂ ਬੋਲੇ। ਕਈ ਬਜ਼ੁਰਗਾਂ ਤੋਂ ਤਾਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਉਹਨਾਂ ਨੂੰ ਸਹਾਰਾ ਦੇਣ ਲਈ ਕੁਝ ਬਾਲ ਵੀ ਮਾਵਾਂ ਤੋਂ ਹੱਥ ਛੁਡਾ ਕੇ ਉਧਰ ਨੂੰ ਭੱਜੇ। ਕੀ ਮਾਵਾਂ ਨੇ ਉਹਨਾਂ ਨੂੰ ਵਰ੍ਹਦੀਆਂ ਗੋਲੀਆਂ ਕੰਨੀ ਜਾਣ ਤੋਂ ਰੋਕਿਆ? ਬਾਬਾ ਭੰਗੂ ਵਜਦ ਵਿੱਚ ਆ ਕੇ ਬੋਲਿਆ। ਸਾਨੂੰ ਜਾਪਿਆ ਸੀ ਕਿ ਉਹ ਸਾਡੇ ਤੋਂ ਜਵਾਬ ਮੰਗ ਰਿਹਾ ਹੈ, ਪਰ ਸਾਡੇ ਬੋਲਣ ਤੋਂ ਪਹਿਲਾਂ ਹੀ ਉਹ ਬੋਲਿਆ, ਨਹੀਂ, ਉਹਨਾਂ ਤਾਂ ਸਗੋਂ ਮੂੰਹੋਂ ਧੰਨ ਭਾਗ ਕਿਹਾ। ਬੱਚੇ, ਬੁੱਢੇ, ਜ਼ਖਮੀ ਸਭ ਸਰਦਾਰ ਦੁਆਲੇ ਘੇਰਾ ਘੱਤਣ ਲਈ ਭੱਜੇ। ਸੱਚੇ ਪਾਤਸ਼ਾਹ ਬੌੜੀ ਕਰਿਓ। ਗੋਦ ਵਿੱਚ ਬਾਲ ਲਈ ਬੈਠੀ ਮਾਤਾ ਫੇਰ ਬੋਲੀ। ਉਸ ਦੇ ਕੋਲ ਪਿਆ ਸਿੰਘ ਹੁਣ ਬੇਹੋਸ਼ ਹੋ ਚੁੱਕਾ ਸੀ। ਜਥੇਦਾਰ ਜੀ ਦੇ ਅੰਗ ਸੰਗ ਸਹਾਈ ਹੋਣਾ ਸਤਿਗੁਰੂ, ਮਾਤਾ ਬੋਲੀ ਤੇ ਉਸ ਦੀ ਗੋਦੀ ਵਿੱਚ ਪਿਆ ਬਾਲ, ਜਿਸ ਦੀ ਉਮਰ ਮਸਾਂ 2 ਕੁ ਵਰ੍ਹਿਆਂ ਦੀ ਹੋਵੇਗੀ, ਮਾਂ ਦੀ ਗੋਦ ਵਿੱਚੋਂ ਉਤਰਿਆ। ਉਤਰਨ ਲੱਗਿਆਂ ਉਹ ਧਰਤੀ ਤੇ ਮੱਥੇ ਭਾਰ ਡਿੱਗਿਆ। ਕੀ ਉਹ ਹੇਠਾਂ ਡਿੱਗ ਕੇ ਰੋਇਆ? ਬਾਬਾ ਭੰਗੂ ਫੇਰ ਬੋਲਿਆ। ਪਰ ਐਤਕੀ ਅਸੀਂ ਚੁੱਪ ਰਹੇ। ਨਹੀਂ, ਇਹ ਤਾਂ ਉਸ ਦੀ ਮਾਤਾ ਧਰਤ ਨੂੰ ਆਪਣੀ ਸੁਰਤ ਨਾਲ ਟੇਕਿਆ ਪਹਿਲਾ ਮੱਥਾ ਸੀ, ਬਾਬਾ ਬੋਲਿਆ। ਬਾਲ ਧਰਤੀ ਤੋਂ ਉੱਠਿਆ। ਉਸ ਦੀ ਮਾਂ ਹੈਰਾਨੀ ਨਾਲ ਉਸ ਨੂੰ ਤੱਕ ਰਹੀ ਸੀ। ਉਸ ਨੇ ਧਰਤੀ ਤੇ ਆਪਣੇ ਪਹਿਲੇ ਕਦਮ ਲਏ। ਉਹ ਤੁਰਿਆ, ਉਹ ਭੱਜਿਆ। ਇਹ ਉਸ ਦਾ ਧਰਤੀ ਤੇ ਇਸ ਜਨਮ ਦਾ ਪਹਿਲਾ ਤੁਰਨਾ ਸੀ।
ਉਸ ਦਾ ਪਹਿਲਾ ਤੁਰਨਾ ਹੀ ਭੱਜਣਾ ਸੀ। ਉਹ ਤੁਰਿਆ ਹੈ ਹੀ ਨਹੀਂ, ਉਹ ਤਾਂ ਸਿੱਧਾ ਭੱਜਿਆ। ਘੱਲੂਘਾਰੇ ਦੇ ਵਿਖੜੇ ਸਮੇਂ ਵਹੀਰ ਵਿੱਚ ਜਦ ਸਭ ਨੂੰ ਅਬਦਾਲੀ ਤੋਂ ਦੂਰ ਨਿਕਲ ਜਾਣ ਦੀ ਚਾਹ ਸੀ, ਇਸ ਬਾਲ ਨੇ ਆਪਣੀ ਜ਼ਿੰਦਗੀ ਦੇ ਪਹਿਲੇ ਕਦਮ ਅਬਦਾਲੀ ਵੱਲ ਨੂੰ ਚੁੱਕੇ। 10 ਕੁ ਕਰਮਾਂ ਅੱਗੇ ਜਾ ਕੇ ਬਾਲ ਨੇ ਇੱਕ ਪੱਥਰ ਧਰਤੀ ਤੋਂ ਚੁੱਕਿਆ ਤੇ ਅਫਗਾਨ ਲਸ਼ਕਰ ਵੱਲ ਚਲਾਇਆ। ਅਸਮਾਨ ਵਿੱਚ ਮੁੜ ਬਿਜਲੀ ਕੜਕੀ ਤੇ ਨੌਸ਼ਹਿਰੇ ਸ਼ਹਿਰ ਨੂੰ ਬਾਲ ਦੇ ਪਹਿਲੇ ਕਦਮਾਂ ਦਾ ਸੁਨੇਹਾ ਦੇ ਆਈ। ਨੌਸ਼ਹਿਰੇ ਸ਼ਹਿਰ ਨੂੰ? ਕਿੱਧਰ ਕੁੱਪ ਰਹੀੜ, ਗਹਿਲਾਂ, ਗੁਰਮਾ, ਕੁਤਬਾ ਤੇ ਕਿੱਧਰ ਨੌਸ਼ਹਿਰਾ? ਗੱਲ ਸਾਡੇ ਸਮਝ ਨਾ ਆਈ ਤੇ ਅਸੀਂ ਹੈਰਾਨ ਹੁੰਦਿਆਂ ਬੋਲੇ, ਹਾਂ ਨੌਸ਼ਹਿਰਾ, ਕਿਉਂਕਿ ਇਹੀ ਬਾਲ ਵੱਡਾ ਹੋ ਕੇ ਅਕਾਲੀ ਬਾਬਾ ਫੂਲਾ ਸਿੰਘ ਕਰਕੇ ਜਾਣਿਆ ਗਿਆ। ਬਾਬਾ ਮੂੰਹ ਤੇ ਮੁਸਕਰਾਹਟ ਲਿਆਇਆ, ਸਿਰ ਥੋੜ੍ਹਾ ਉਤਾਂਹ ਚੁੱਕਿਆ ਤੇ ਬੋਲਿਆ। ਬਾਬੇ ਦੇ ਬੋਲ ਸੁਣ ਕੇ ਹਵਾ ਦਾ ਇੱਕ ਠੰਡਾ ਬੁੱਲਾ ਆਇਆ ਤੇ ਸਾਡੇ ਸਾਹਮਣੇ ਖਲੋਤੇ ਮਹਾਕਾਲ ਨਿਹੰਗ ਸਿੰਘ ਦੇ ਦਮਾਲੇ ਦਾ ਫਰਲਾ ਹਵਾ ਵਿੱਚ ਝੂਲਣ ਲੱਗਾ। ਇੱਧਰ ਸਰਦਾਰ ਚੜਤ ਸਿੰਘ ਤੋਂ ਪੰਥ ਪਾਤਸ਼ਾਹ ਸਰਦਾਰ ਜੱਸਾ ਸਿੰਘ ਦੇ ਜ਼ਖਮਾਂ ਬਾਰੇ ਸੁਣ ਕੇ ਸਭ ਮਿਸਲਾਂ ਦੇ ਮੁਖੀ ਸਿੰਘ ਇਕੱਤਰ ਹੋ ਗਏ। ਸਭ ਰੋਸ ਤੇ ਜੋਸ਼ ਵਿੱਚ ਸਨ। ਭੰਗੀ, ਘਨੱਈਏ ਤੇ ਰਾਮਗੜ੍ਹੀਏ ਸਰਦਾਰ ਸੱਜੇ ਪਾਸੇ ਆ ਖਲੋ ਗਏ। ਨਿਸ਼ਾਨਾਂ ਵਾਲੀ ਮਿਸਲ ਨਕਈ ਤੇ ਡੱਲੇ ਵਾਲੀਏ ਦੂਜੇ ਪਾਸਿਓਂ ਅੱਗੇ ਵਧੇ। ਮਿਸਲ ਕਰੋੜ ਸਿੰਘੀਏ ਦੇ ਸੂਰਮੇ ਸਿੰਘਾਂ ਤੇ ਬਾਬਾ ਸ਼ਾਮ ਸਿੰਘ ਜੀ ਦੇ ਸਾਥੀ ਸਾਰੇ ਨਿਹੰਗ ਸਿੰਘਾਂ ਨੇ ਰੋਹ ਵਿੱਚ ਆ ਕੇ ਅਬਦਾਲੀ ਲਸ਼ਕਰ ਵੱਲ ਚਾਲੇ ਪਾ ਦਿੱਤੇ। ਗੁਰੂ ਬੰਸ ਵਿੱਚੋਂ ਬੇਦੀ, ਤ੍ਰੇਣ, ਭੱਲੇ, ਸੋਢੀ ਸਿੰਘਾਂ ਵਿੱਚੋਂ ਜੋ ਜੋ ਸ਼ਸਤਰਧਾਰੀ ਯੋਧੇ ਸਨ ਮੂਹਰੇ ਆਏ। ਸਰਦਾਰ ਚੜਤ ਸਿੰਘ ਦੇ ਸਾਥੀ ਸ਼ੁੱਕਰ ਚੱਕੀਏ ਤੇ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਮਿਸਲ ਦੇ ਉਹ ਸਿੰਘ ਜੋ ਉਹਨਾਂ ਵਹੀਰ ਨੂੰ ਪਾਣੀ ਪਿਆਉਣ ਤੇ ਰਾਖੀ ਲਈ ਮਗਰ ਛੱਡ ਦਿੱਤੇ ਸਨ, ਉਹਨਾਂ ਵੀ ਕਿਰਪਾਨਾਂ ਧੂਹ ਲਈਆਂ। ਤੁਸੀਂ ਕੁਝ ਸਿੰਘ ਵਹੀਰ ਕੋਲ ਹੀ ਟਿਕ ਜਾਓ ਭਾਈ ਸਿੰਘੋ, ਅਸੀਂ ਮੋੜ ਲਿਆਉਂਦੇ ਹਾਂ ਸਰਦਾਰ ਜੱਸਾ ਸਿੰਘ ਨੂੰ। ਬਾਬਾ ਸ਼ਾਮ ਸਿੰਘ ਨਾਰਲੀ ਨੇ ਆਹਲੂਵਾਲੀਆ ਮਿਸਲ ਦੇ ਸਿੰਘਾਂ ਨੂੰ ਉੱਥੇ ਹੀ ਰੁਕ ਜਾਣ ਲਈ ਕਿਹਾ। ਦਮਦਮੇ ਤੇ ਅੰਮ੍ਰਿਤਸਰ ਸਾਹਿਬ ਤੋਂ ਆਏ ਸਿੰਘ ਵੀ ਅਨੰਦਪੁਰੀ ਜੱਥੇ ਨਾਲ ਰਲ ਕੇ ਜਦ ਮੂਹਰੇ ਆਉਣ ਲੱਗੇ ਤਾਂ ਉਹਨਾਂ ਦੇਖਿਆ ਕਿ ਅਫਗਾਨਾਂ ਦੀ ਇੱਕ ਵੱਡੀ ਟੁਕੜੀ ਦੂਜੇ ਪਾਸਿਓਂ ਵਹੀਰ ਵੱਲ ਵਧ ਰਹੀ ਸੀ। ਦਮਦਮੇ ਤੇ ਅੰਮ੍ਰਿਤਸਰ ਸਾਹਿਬ ਵਾਲੇ ਜੱਥਿਆਂ ਕੋਲ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੋ ਸਰੂਪ ਵੀ ਸਨ, ਜੋ ਉਹਨਾਂ ਗੱਡਿਆਂ ਉੱਤੇ ਪ੍ਰਕਾਸ਼ ਕੀਤੇ ਹੋਏ ਸਨ। ਇੱਕ ਦਮਦਮੇ ਵਾਲੀ ਬੀੜ ਤੇ ਦੂਜੀ ਅੰਮ੍ਰਿਤਸਰ ਸਾਹਿਬ ਵਾਲੀ। ਅਫਗਾਨਾਂ ਦੇ 12-12 ਹਜ਼ਾਰ ਦੇ ਦੋ ਵੱਡੇ ਜੱਥੇ ਵਹੀਰ ਦੇ ਮਹਾਰਾਜ ਦੇ ਸਰੂਪਾਂ ਵਾਲੇ ਪਾਸੇ ਵੱਲ ਹੀ ਵਧੇ ਆ ਰਹੇ ਸਨ। ਜੇ ਤੁਸੀਂ ਸਰਦਾਰ ਜੱਸਾ ਸਿੰਘ ਵੱਲ ਚਲੇ ਗਏ ਤਾਂ ਮਹਾਰਾਜ ਦੇ ਸਰੂਪਾਂ ਦੀ ਸੰਭਾਲ ਲਈ ਇੱਥੇ ਕੋਈ ਨਹੀਂ ਹੈ।
ਇੱਕ ਬਜ਼ੁਰਗ ਸਿੰਘ ਨੇ ਦਮਦਮੇ ਤੇ ਅੰਮ੍ਰਿਤਸਰ ਸਾਹਿਬ ਵਾਲੇ ਜਥੇ ਨੂੰ ਕਿਹਾ। ਸੋ ਉਹ ਸਿੰਘ ਹੁਣ ਇੱਥੇ ਮੋਰਚਾ ਮੱਲ ਕੇ ਖਲੋ ਗਏ। ਪੰਥ ਦੇ ਲੜਾਕੂ ਸਿੰਘ ਸਾਰੇ ਸਰਦਾਰ ਜੱਸਾ ਸਿੰਘ ਵੱਲ ਚਲੇ ਗਏ ਸਨ ਤੇ ਇੱਥੇ ਅਫਗਾਨਾਂ ਦਾ ਮੁਕਾਬਲਾ ਕਰਨ ਲਈ ਮਿਸਲਾਂ ਵਾਲੇ ਜੰਗਜੂ ਸਿੰਘਾਂ ਵਿੱਚੋਂ ਕੋਈ ਵੀ ਮੌਜੂਦ ਨਹੀਂ ਸੀ। ਦਮਦਮੇ ਤੇ ਅੰਮ੍ਰਿਤਸਰ ਵਾਲੇ ਜਥੇ ਵਿੱਚ ਜ਼ਿਆਦਾ ਗਿਣਤੀ ਗੁਰਮਤਿ ਦੇ ਵਿਦਿਆਰਥੀਆਂ ਦੀ ਹੀ ਸੀ, ਜਿਨ੍ਹਾਂ ਦਾ ਹਜੇ ਸ਼ਸਤਰ ਵਿੱਦਿਆ ਦਾ ਬਹੁਤਾ ਅਭਿਆਸ ਨਹੀਂ ਸੀ। ਫੇਰ ਕੀ ਹੋਇਆ ਜੇ ਲੜਨਾ ਨਹੀਂ ਆਉਂਦਾ, ਮਰਨਾ ਤਾਂ ਆਉਂਦਾ। ਕਿਸੇ ਨੇ ਜਦ ਦਮਦਮੇ ਦੇ ਇੱਕ ਵਿਦਿਆਰਥੀ ਨੂੰ ਕਿਹਾ, ਤੁਸੀਂ ਪਠਾਨਾਂ ਨੂੰ ਕਿੰਜ ਰੋਕ ਲਓਗੇ, ਤੁਹਾਨੂੰ ਤਾਂ ਲੜਨਾ ਨਹੀਂ ਆਉਂਦਾ, ਤਾਂ ਉਹ ਬੋਲਿਆ, ਉਸ ਦੇ ਡੌਲਿਆਂ ਵਿੱਚ ਮਹਾਰਾਜ ਦੇ ਹੱਡਾਂ ਦੀ ਤਾਕਤ ਸੀ। ਜਦ ਉਹ ਗੜ੍ਹੀ ਵਿੱਚੋਂ ਨਿਕਲਿਆ ਤਾਂ ਜਿਉਂਦੇ ਵੈਰੀ ਤਾਂ ਕੀ, ਮੁਰਦੇ ਵੀ ਕੁਰਲਾਉਣ ਲੱਗੇ ਕਿ ਸ਼ੁਕਰ ਹੈ ਸਾਨੂੰ ਅਜੀਤ ਸਿੰਘ ਦੇ ਸਾਹਮਣੇ ਨਹੀਂ ਖੜਨਾ ਪਿਆ। ਉਸ ਦੇ ਸਾਹਮਣੇ ਖੜ੍ਹ ਵੀ ਕੌਣ ਸਕਦਾ ਹੈ? ਸਾਹਿਬ ਦੀ ਜਨਮ ਭੂਮੀ ਪਾਂਵਟਾ ਸਾਹਿਬ ਤੋਂ ਜਮਨਾ ਦੀਆਂ ਛੱਲਾਂ ਉੱਚੀਆਂ ਹੋ ਹੋ ਕੇ ਚਮਕੌਰ ਵੱਲ ਤੱਕਣ ਲੱਗੀਆਂ। ਲਾਹੌਰ ਨੇ ਦਿੱਲੀ ਨੂੰ ਸੁਨੇਹਾ ਭੇਜਿਆ ਕਿ ਕਮਰ ਕਸੇ ਕਰ ਲਵੇ, ਖਾਲਸਾ ਜਵਾਨ ਹੋ ਗਿਆ ਹੈ। ਰਾਜੇ ਇੰਦਰ ਨੇ ਭੀਮ ਨੂੰ ਕਿਹਾ ਕਿ ਬਹਾਦਰੀ ਦੇਖਣੀ ਹੈ ਤਾਂ ਜਰਾ ਚਮਕੌਰ ਵੱਲ ਤੱਕੇ। ਸਭ ਦੇਵਤਿਆਂ, ਸੂਰਮਿਆਂ, ਯੋਧਿਆਂ ਨੇ ਬਾਬਾ ਅਜੀਤ ਸਿੰਘ ਨੂੰ ਨਮਸਕਾਰ ਕੀਤੀ। ਮੁਗਲਾਂ ਦਾ ਇੱਕ ਪੂਰਾ ਵੱਡਾ ਦਲ ਯੋਧੇ ਉੱਤੇ ਟੁੱਟ ਕੇ ਪੈ ਗਿਆ। ਪਲਾਂ ਵਿੱਚ ਹੀ ਘੇਰੇ ਵਿੱਚੋਂ ਪਠਾਣਾਂ ਦੇ ਕਿਧਰੇ ਸਿਰ ਤੇ ਕਿਧਰੇ ਧੜ ਉੱਡਦੇ ਦਿਸੇ। ਜਿੱਥੇ ਸਾਹਿਬ ਅਜੀਤ ਸਿੰਘ ਦਾ ਪਰਛਾਵਾਂ ਵੀ ਪੈ ਜਾਂਦਾ, ਮੁਗਲਾਂ ਦੀਆਂ ਲਾਸ਼ਾਂ ਦੇ ਢੇਰ ਲੱਗ ਜਾਂਦੇ। ਕੀ ਇਸ ਕੋਲ ਕੋਈ ਤਲਵਾਰ ਹੈ ਜਾਂ ਕਹਿਰ ਹੈ? ਮੁਗਲ ਬੋਲੇ। ਜਾਪਦਾ ਅਸਮਾਨੋਂ ਡਿੱਗਦੀ ਬਿਜਲੀ ਦੀ ਤਾਰ ਫੜ ਕੇ ਸੂਰਮੇ ਨੇ ਮਿਆਨ ਵਿੱਚ ਪਾ ਲਈ ਸੀ ਤੇ ਚਮਕੌਰ ਲਈ ਸੰਭਾਲ ਕੇ ਰੱਖੀ ਸੀ। ਇੱਕ ਹੋਰ ਬੋਲਿਆ, ਇਹ ਕੋਈ ਘੋੜਾ ਹੀ ਹੈ ਜਾਂ ਤੂਫਾਨ ਹੈ? ਸਾਹਿਬ ਦੇ ਘੋੜੇ ਦੀ ਤੇਜ਼ੀ ਦੁਸ਼ਮਣਾਂ ਨੂੰ ਚੱਕਰਾਂ ਵਿੱਚ ਪਾ ਰਹੀ ਸੀ। ਉਸ ਦੀਆਂ ਟਾਪਾਂ ਦੀ ਆਵਾਜ਼ ਵੀ ਕੋਈ ਨਹੀਂ ਸੀ ਤੇ ਉਹ ਹਰ ਪਾਸੇ ਹਨੇਰੀ ਵਾਂਗ ਦੌੜਿਆ ਫਿਰ ਰਿਹਾ ਸੀ। ਸਾਹਿਬ ਅਜੀਤ ਸਿੰਘ ਨੇ ਜੰਗੇ ਮੈਦਾਨ ਵਿੱਚ ਭਾਜੜ ਮਚਾ ਦਿੱਤੀ। ਮੁਗਲਾਂ ਦੀ ਫੌਜ ਨੂੰ ਭੱਜਣ ਨੂੰ ਰਾਹ ਤੇ ਲੁਕਣ ਨੂੰ ਠਾਹਰ ਨਾ ਮਿਲੇ। 10 ਲੱਖ ਦਾ ਦਲ ਸਾਹਿਬ ਅੱਗੇ ਕੀੜਿਆਂ ਦੇ ਭੌਣ ਜਿਹਾ ਜਾਪ ਰਿਹਾ ਸੀ। ਵੱਡੇ ਵੱਡੇ ਖੱਬੀ ਖਾਂ ਕਹਾਉਂਦੇ ਮੁਗਲਾਂ ਨੂੰ ਧਰਤੀ ਵਿਹਲ ਨਹੀਂ ਦੇ ਰਹੀ ਸੀ। ਤੇ ਫੇਰ ਕਿਸੇ ਡਰ ਵਿੱਚ ਕੰਬੇ ਹੋਏ ਗਿੱਦੀ ਪਠਾਨ ਨੇ ਪਿੱਛੋਂ ਇੱਕ ਬਰਛੀ ਸਾਹਿਬ ਦੀ ਪਿੱਠ ਵਿੱਚ ਮਾਰੀ। ਸਾਹਿਬ ਦਾ ਧਿਆਨ ਪਿੱਛੇ ਗਿਆ ਤਾਂ ਅੱਗੋਂ ਤੀਰਾਂ ਦੀ ਇੱਕ ਬੌਛਾਰ ਨੇ ਸੀਨਾ ਵਿੰਨ੍ਹ ਦਿੱਤਾ। ਸਾਹਿਬ ਨੂੰ ਚਮਕੌਰ ਦੇ ਮੈਦਾਨ ਵਿੱਚ ਸ਼ਹੀਦ ਹੋਇਆ ਦੇਖ ਸੱਚੇ ਪਾਤਸ਼ਾਹ ਨੇ ਮੁਖੋਂ ਸ਼ਾਬਾਸ਼ ਉਚਾਰਿਆ। ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਜੀ ਨੇ ਇੱਕਦਮ ਮੁੜ ਕੇ ਚਮਕੌਰ ਵੱਲ ਦੇਖਿਆ। ਸਾਹਿਬ ਨੇ ਜਾਂਦੀ ਵਾਰ ਦੀ ਫਤਿਹ ਬੁਲਾਈ ਤੇ ਦੋਹਾਂ ਮਾਈਆਂ ਨੇ ਹੱਥ ਜੋੜ ਜਵਾਬ ਦਿੱਤਾ। ਹੁਣ ਸਾਹਿਬ ਜੁਝਾਰ ਸਿੰਘ ਜੇ ਕੋਈ ਦੁਨਿਆਵੀ ਬਾਲ ਹੁੰਦਾ ਤਾਂ ਸ਼ਾਇਦ ਇਸ ਸਮੇਂ ਕੁਝ ਹੋਰ ਬੋਲਦਾ, ਪਰ ਉਹ ਦੁਨਿਆਵੀ ਕਦ ਸੀ। ਉਹ ਬੋਲਿਆ, ਤੀਰਾਂ, ਤਲਵਾਰਾਂ, ਨੇਜ਼ਿਆਂ ਨਾਲ ਖੇਡਣ ਨੂੰ ਮੇਰਾ ਵੀ ਚਿੱਤ ਹੈ ਗੁਰੂ ਪਿਤਾ, ਆਗਿਆ ਬਖਸ਼ੋ। ਜੂਝਣ ਦੀ ਮਿੱਤ ਹੁਣ ਸਾਹਿਬ ਜੁਝਾਰ ਸਿੰਘ ਦੀ ਸੀ। ਸਾਹਿਬ ਦੀ ਬੇਨਤੀ ਤੇ ਮਹਾਰਾਜ ਨੇ ਸਾਹਿਬ ਜੁਝਾਰ ਸਿੰਘ ਦੇ ਮੁਖ ਨੂੰ ਚੁੰਮਿਆ। ਇਹ ਮਹਾਰਾਜ ਦੀ ਹਾਮੀ ਹੀ ਸੀ। ਸਤਿਗੁਰ ਬੋਲੇ, ਮੈਂ ਜਦ ਪਿਤਾ ਜੀ ਮਹਾਰਾਜ ਨੂੰ ਕਿਹਾ ਸੀ ਕਿ ਧਰਮ ਤੋਂ ਜਾਨ ਦੇਣ ਲਈ ਆਪ ਜੀ ਤੋਂ ਵੱਡਾ ਬਲਦਾਨੀ ਕੌਣ ਹੋਏਗਾ, ਤਾਂ ਇਹ ਕਿਵੇਂ ਹੋ ਸਕਦਾ ਹੈ ਕਿ ਤੁਹਾਨੂੰ ਜੰਗੇ ਮੈਦਾਨ ਵਿੱਚ ਜਾਣ ਤੋਂ ਰੋਕਾਂ? ਕੋਈ ਕਹਿ ਸਕਦਾ ਹੈ ਕਿ ਇਹ ਜੰਗ ਸਾਹਿਬ ਜੁਝਾਰ ਦੀ ਉਮਰ ਤੋਂ ਬਹੁਤ ਵੱਡੀ ਸੀ, ਪਰ ਸਾਹਿਬ ਨੂੰ ਨਾਗ ਫੜਨ ਦੇ ਮੰਤਰ ਆਉਂਦੇ ਸਨ, ਠੂਹੇ ਫੜਨ ਦੇ ਮੰਤਰ ਹੀ ਨਹੀਂ ਆਉਂਦੇ ਸਨ। ਕਦੇ ਸ਼ੇਰ ਵੀ ਕਿਸੇ ਦੇ ਰੋਕਿਆਂ ਰੁਕਿਆ ਹੈ? ਕਦੇ ਬਾਜ਼ ਨੇ ਵੀ ਕਿਸੇ ਦੇ ਕਿਹਾਂ ਆਪਣੀ ਰਫ਼ਤਾਰ ਘੱਟ ਕੀਤੀ ਹੈ? ਸਾਹਿਬ ਨੂੰ ਕਿਸੇ ਸਿੰਘ ਨੇ ਪਿਆਰ ਵਿੱਚ ਕਿਹਾ ਵੀ ਸੀ, ਤੁਹਾਨੂੰ ਤਾਂ ਲੜਨਾ ਨਹੀਂ ਆਉਂਦਾ, ਤਾਂ ਉਹ ਬੋਲੇ ਸਨ, ਕੀ ਹੋਇਆ ਜੇ ਲੜਨਾ ਨਹੀਂ ਆਉਂਦਾ, ਮਰਨਾ ਤਾਂ ਆਉਂਦਾ ਹੈ। ਇਹ ਕਹਿੰਦਿਆਂ ਦਮਦਮੇ ਤੇ ਅੰਮ੍ਰਿਤਸਰ ਵਾਲੇ ਵਿਦਿਆਰਥੀਆਂ ਨੇ ਮਹਾਰਾਜ ਦੇ ਸਰੂਪਾਂ ਦੁਆਲੇ ਘੇਰਾ ਬਣਾ ਲਿਆ। ਅੰਮ੍ਰਿਤਸਰ ਵਾਲੇ ਜੱਥੇ ਵਿੱਚੋਂ ਮਝੈਲ ਸਿੰਘਾਂ ਨੇ ਆਪਣੇ ਕਮਾਨ ਮੋਢਿਆਂ ਤੋਂ ਲਾਹੇ ਤੇ ਤੀਰਾਂ ਦੇ ਮੂੰਹ ਅਫਗਾਨਾਂ ਵੱਲ ਸਿੱਧੇ ਕਰ ਦਿੱਤੇ। ਉਹਨਾਂ ਪਹਿਲੇ ਤੀਰ ਛੱਡੇ ਤਾਂ ਕਈ ਅਫਗਾਨਾਂ ਦੇ ਸੀਨੇ ਵਿੰਨੇ ਗਏ। ਪਠਾਨ ਰੁਕ ਗਏ ਤੇ ਥੋੜਾ ਪਿੱਛੇ ਹੋ ਗਏ। ਸਿੰਘਾਂ ਤੀਰ ਕਮਾਨਾਂ ਵਿੱਚ ਚਾੜੇ ਹੋਏ ਸਨ, ਪਰ ਹੁਣ ਅਫਗਾਨ ਮਾਰ ਤੋਂ ਪਰੇ ਸਨ। ਸਿੰਘ ਅੱਗੇ ਵਧੇ ਤਾਂ ਨਾਲ ਦੇ ਸਿਆਣੇ ਸਿੰਘਾਂ ਨੇ ਰੋਕਿਆ, ਇੱਥੇ ਖਲੋ ਕੇ ਹੀ ਲੜੋ ਸਿੰਘੋ, ਜ਼ਿਆਦਾ ਅੱਗੇ ਨਾ ਜਾਓ। ਅਫਗਾਨ ਲਸ਼ਕਰ ਦਾ ਪਿਛਲਾ ਹਿੱਸਾ ਸੱਜੇ ਪਾਸਿਓਂ ਅੱਗੇ ਵਧਿਆ। ਸਿੰਘਾਂ ਨੇ ਤੀਰ ਉਧਰ ਨੂੰ ਛੱਡੇ। ਭਾਵੇਂ ਸੱਜੇ ਪਾਸਿਓਂ ਵਧਦੇ ਪਠਾਨਾਂ ਦਾ ਵੀ ਸਿੰਘਾਂ ਨੇ ਨੁਕਸਾਨ ਕਰ ਦਿੱਤਾ ਸੀ, ਪਰ ਇੰਨੇ ਨੂੰ ਸਾਹਮਣੇ ਤੇ ਖੱਬੇ ਪਾਸਿਆਂ ਵਾਲੇ ਅਫਗਾਨਾਂ ਨੂੰ ਭੱਜ ਕੇ ਅੱਗੇ ਵਧਣ ਦਾ ਮੌਕਾ ਮਿਲ ਗਿਆ। ਸਿੰਘਾਂ ਕੋਲ ਤੀਰ ਮੁੱਕਦੇ ਜਾ ਰਹੇ ਸਨ। ਦਮਦਮੇ ਵਾਲੇ ਸਿੰਘ ਮੈਦਾਨ ਵਿੱਚੋਂ ਤੀਰ ਇਕੱਤਰ ਕਰਕੇ ਮਝੈਲਾਂ ਤੀਕ ਪਹੁੰਚਾ ਰਹੇ ਸਨ। ਕਈ ਮੁਗਲਾਂ ਦੀਆਂ ਲਾਸ਼ਾਂ ਵਿੱਚੋਂ ਵੀ ਉਹਨਾਂ ਤੀਰ ਖਿੱਚ ਖਿੱਚ ਕੱਢੇ, ਪਰ ਤਦ ਤੀਕ ਅਫਗਾਨ ਬਹੁਤ ਨਜ਼ਦੀਕ ਆ ਗਏ। ਹੁਣ ਦਮਦਮੇ ਵਾਲਿਆਂ ਨੇ ਮੈਦਾਨ ਵਿੱਚੋਂ ਢੀਮਾਂ ਚੱਕ ਕੇ ਅਬਦਾਲੀ ਦੇ ਲਸ਼ਕਰ ਉੱਤੇ ਵਰ੍ਹਾ ਦਿੱਤੀਆਂ, ਪਰ ਸੰਜੋਆਂ ਪਹਿਨੀਂ ਆਉਂਦੇ ਅਫਗਾਨਾਂ ਦਾ ਢੀਮਾਂ ਨੇ ਕੀ ਵਿਗਾੜ ਲੈਣਾ ਸੀ। ਜਿਨ੍ਹਾਂ ਸਿੰਘਾਂ ਕੋਲ ਕਿਰਪਾਨਾਂ ਸਨ, ਉਹ ਕਿਰਪਾਨਾਂ ਤੇ ਬਾਕੀ ਸੋਟੇ ਆਦਿ ਲੈ ਕੇ ਜੰਗ ਲਈ ਅੱਗੇ ਵਧੇ। ਚਾਰ ਕੁ ਘੜੀਆਂ ਘਮਸਾਨ ਦਾ ਜੰਗ ਹੋਇਆ। ਦਮਦਮੇ ਵਾਲੇ ਵਿਦਿਆਰਥੀਆਂ ਕੋਲ ਕੋਈ ਸ਼ਸਤਰ ਨਹੀਂ ਸੀ, ਸੋ ਉਹ ਬਹੁਤਾ ਚਿਰ ਟਿਕ ਨਹੀਂ ਸਕੇ, ਪਰ ਫਿਰ ਵੀ ਉਹਨਾਂ ਜੰਗ ਨੂੰ ਪਿੱਠ ਨਹੀਂ ਦਿਖਾਈ। ਸਭ ਵਿਦਿਆਰਥੀ ਸ਼ਹੀਦ ਹੋਣ ਲੱਗੇ। ਅੰਮ੍ਰਿਤਸਰ ਸਾਹਿਬ ਵਾਲੇ ਮਝੈਲਾਂ ਨੇ ਬਹੁਤ ਬਹਾਦਰੀ ਨਾਲ ਮੁਕਾਬਲਾ ਕੀਤਾ। ਉਹਨਾਂ ਸਭਨਾਂ ਵਿਦਿਆਰਥੀਆਂ ਨੇ ਇਹ ਜੰਗ ਧਰਮ ਯੁੱਧ ਜਾਣ ਕੇ ਲੜਿਆ ਤੇ ਸ਼ਹਾਦਤਾਂ ਪਾਈਆਂ। ਆਪਣੇ ਜਿਉਂਦੇ ਜੀ ਉਹਨਾਂ ਇੱਕ ਵੀ ਪਠਾਨ ਮਹਾਰਾਜ ਦੇ ਸਰੂਪਾਂ ਕੋਲ ਢੁੱਕਣ ਨਹੀਂ ਦਿੱਤਾ ਤੇ ਅੰਤ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।